ਕੀ ਤੁਹਾਡਾ ਵੀ data ਜਲਦ ਹੋ ਜਾਂਦਾ ਹੈ ਖਤਮ? WhatsApp ਦਾ ਇਹ ਨਵਾਂ ਫੀਚਰ ਬਚਾਏਗਾ ਇੰਜ ਤੁਹਾਡਾ data. ਜਾਣੋ ਕਿਵੇਂ ਕੰਮ ਕਰੇਗਾ ਇਹ ਫੀਚਰ। ਜੇਕਰ ਤੁਹਾਡਾ ਵੀ data ਜਲਦ ਖਤਮ ਹੋ ਜਾਂਦਾ ਹੈ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ WhatsApp, ਜੋ ਕਿ ਸਭ ਤੋਂ ਵੱਧ ਵਰਤੇ ਜਾਣ ਵਾਲੇ ਇੰਸਟੈਂਟ ਮੈਸੇਜਿੰਗ ਐਪਸ ਦੇ ਵਿੱਚੋਂ ਇੱਕ ਹੈ, ਇੱਕ ਨਵਾਂ ਫੀਚਰ ਪੇਸ਼ ਕਰਨ ਜਾ ਰਿਹਾ ਹੈ, ਜਿਸ ਰਾਹੀਂ ਉਪਭੋਗਤਾ ਆਪਣੇ ਇੰਟਰਨੈਟ data ਦੀ ਵਰਤੋਂ ਉੱਤੇ ਵਧੇਰੇ ਨਿਯੰਤਰਣ ਰੱਖ ਸਕਣਗੇ। ਦੁਨੀਆ ਭਰ ਦੇ ਵਿੱਚ ਤਿੰਨ ਪੁਆਇੰਟ ਪੰਜ ਬਿਲੀਅਨ ਤੋਂ ਵੱਧ ਇੰਸਟਾਲਾਂ ਦੇ ਨਾਲ ਮੈਟਾ ਦੀ ਮਲਕੀਅਤ ਵਾਲਾ ਐਪ ਉਪਭੋਗਤਾ ਅਨੁਭਵ ਨੂੰ ਬਿਹਤਰ ਬਣਾਉਣ ਦੇ ਲਈ ਲਗਾਤਾਰ ਨਵੀਆਂ ਵਿਸ਼ੇਸ਼ਤਾਵਾਂ ਪੇਸ਼ ਕਰਦਾ ਹੈ ਤੇ ਇਸ ਵਾਰ ਇਹ ਵਿਸ਼ੇਸ਼ਤਾ ਉਹਨਾਂ ਲੋਕਾਂ ਲਈ ਗੇਮ ਚੇਂਜਰ ਸਾਬਤ ਹੋ ਸਕਦੀ ਹੈ ਜੋ ਜ਼ਿਆਦਾ data ਖਤਮ ਹੋਣ ਤੋਂ ਪਰੇਸ਼ਾਨ ਨੇ। ਦਰਅਸਲ WhatsApp ਇੱਕ data ਸੇਵਰ ਫੀਚਰ ਦੇ ਉੱਤੇ ਕੰਮ ਕਰ ਰਿਹਾ ਹੈ, ਜੋ ਕਿ ਆਟੋਮੈਟਿਕ ਫਾਈਲ ਡਾਊਨਲੋਡਿੰਗ ਨੂੰ ਰੋਕ ਦੇਵੇਗਾ, ਜੋ ਡਿਵਾਈਸ ਦੀ ਜਗ੍ਹਾ ਅਤੇ data ਦੋਵਾਂ ਦੀ ਖਪਤ ਕਰਦਾ ਹੈ। ਦਰਅਸਲ WhatsApp ਫੋਟੋਆਂ ਅਤੇ ਵੀਡੀਓਜ਼ ਨੂੰ ਸਾਂਝਾ ਕਰਨ ਦਾ ਮੁੱਖ ਸਾਧਨ ਬਣ ਗਿਆ ਹੈ। ਦੋਸਤਾਂ ਅਤੇ ਪਰਿਵਾਰ ਤੋਂ ਲੈ ਕੇ ਕੰਮ ਲਈ ਸਕੂਲ ਦੇ ਸਮੂਹਾਂ ਤੱਕ ਮੀਡੀਆ ਫਾਈਲਾਂ ਰੋਜ਼ਾਨਾ ਸਾਡੇ ਡਿਵਾਈਸਾਂ ਦੇ ਉੱਤੇ ਆਉਂਦੀਆਂ ਨੇ, ਪਰ ਆਟੋ ਡਾਊਨਲੋਡ ਚਾਲੂ ਹੋਣ ਨਾਲ ਇਹ ਮੀਡੀਆ ਫਾਈਲਾਂ, ਭਾਵੇਂ ਉਹਨਾਂ ਦਾ ਆਕਾਰ ਜਾਂ ਮਹੱਤਵ ਕੁਝ ਵੀ ਹੋਵੇ, ਅਕਸਰ ਸਾਡੇ data ਦਾ ਇੱਕ ਵੱਡਾ ਹਿੱਸਾ ਖਾ ਜਾਂਦੀਆਂ ਨੇ। ਤਾਂ ਹੁਣ WhatsApp ਦੇ ਇੱਕ ਅਜਿਹੇ ਫੀਚਰ ਦੀ ਜਾਂਚ ਕਰ ਰਿਹਾ ਹੈ ਜੋ ਉਪਭੋਗਤਾਵਾਂ ਨੂੰ ਫੋਟੋਆਂ ਅਤੇ ਵੀਡੀਓ ਦੀ ਗੁਣਵੱਤਾ ਨੂੰ ਕੰਟਰੋਲ ਕਰਨ ਦੀ ਆਗਿਆ ਦਿੰਦਾ ਹੈ। ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਹੁਣ ਹਰ ਮੀਡੀਆ ਫਾਈਲ ਨੂੰ ਡਾਊਨਲੋਡ ਕਰਨ ਤੋਂ ਬਚ ਸਕਦੇ ਹੋ ਜੋ ਤੁਹਾਡੇ ਕੰਮ ਦੀ ਨਹੀਂ ਹੈ, ਜਿਸ ਨਾਲ ਤੁਹਾਡਾ data ਅਤੇ ਸਟੋਰੇਜ ਸਪੇਸ ਦੋਵੇਂ ਬਚਣਗੇ। WhatsApp updates ਦੇ ਲਈ ਇੱਕ ਭਰੋਸੇਯੋਗ ਸਰੋਤ ਵਾਵੇਟਾ ਇਨਫੋ ਨੇ ਇਸ ਨਵੇਂ ਫੀਚਰ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦੀ ਰਿਪੋਰਟ ਦੇ ਅਨੁਸਾਰ ਦੱਸ ਦਈਏ ਕਿ ਇਹ ਨਵਾਂ ਫੀਚਰ WhatsApp ਦੇ ਬੀਟਾ ਵਰਜਨ ਦੋ ਪੁਆਇੰਟ ਪੱਚੀ ਪੁਆਇੰਟ ਬਾਰਾਂ ਪੁਆਇੰਟ ਚੌਵੀ ਦੇ ਵਿੱਚ ਦੇਖਿਆ ਗਿਆ ਹੈ। ਜੇਕਰ ਕੋਈ ਤੁਹਾਨੂੰ ਉੱਚ ਗੁਣਵੱਤਾ ਵਾਲੀ ਤਸਵੀਰ ਜਾਂ ਵੀਡੀਓ ਭੇਜਦਾ ਹੈ, ਤਾਂ WhatsApp ਆਪਣੇ ਆਪ ਇਸ ਇਸ ਦਾ ਇੱਕ ਮਿਆਰੀ ਸੰਸਕਰਣ ਬਣਾ ਦੇਵੇਗਾ। ਜੇਕਰ ਤੁਹਾਡੀਆਂ ਆਟੋ ਡਾਊਨਲੋਡ ਸੈਟਿੰਗਾਂ ਸਿਰਫ ਸਟੈਂਡਰਡ ਵਰਜਨ ਡਾਊਨਲੋਡ ਕਰਨ ਦੇ ਲਈ ਸੈੱਟ ਕੀਤੀਆਂ ਗਈਆਂ ਨੇ, ਤਾਂ ਤੁਹਾਨੂੰ ਉਹ ਵਰਜਨ ਮਿਲੇਗਾ, ਭਾਵੇਂ ਭੇਜਣ ਵਾਲੇ ਨੇ ਫਾਈਲ ਉੱਚ ਗੁਣਵੱਤਾ ਵਿੱਚ ਭੇਜੀ ਹੋਵੇ। ਵਰਤਮਾਨ ਦੇ ਵਿੱਚ WhatsApp ਦੀਆਂ ਆਟੋ ਡਾਊਨਲੋਡ ਸੈਟਿੰਗਾਂ ਡਾਊਨਲੋਡ ਫਾਈਲਾਂ ਨੂੰ ਉਸੇ ਗੁਣਵੱਤਾ ਦੇ ਵਿੱਚ ਭੇਜਦੀਆਂ ਨੇ ਜਿਸ ਦੇ ਵਿੱਚ ਉਹ ਭੇਜੀਆਂ ਗਈਆਂ ਸਨ, ਜਿਸ ਕਾਰਨ ਮੋਬਾਈਲ data ਦੀ ਬੇਲੋੜੀ ਵਰਤੋਂ ਹੁੰਦੀ ਹੈ। ਤਾਂ ਇਹ ਬਦਲਾਅ ਉਪਭੋਗਤਾਵਾਂ ਨੂੰ ਆਪਣੀ ਪਸੰਦੀਦਾ ਡਾਊਨਲੋਡ ਗੁਣਵੱਤਾ, ਸਟੈਂਡਰਡ ਜਾਂ ਹਾਈ, ਪਹਿਲਾਂ ਤੋਂ ਚੁਣਨ ਦਾ ਵਿਕਲਪ ਦੇ ਕੇ ਇਸ ਸਮੱਸਿਆ ਨੂੰ ਖਤਮ ਕਰ ਦੇਵੇਗਾ। ਤਾਂ ਇਹ ਵਿਸ਼ੇਸ਼ਤਾ ਖਾਸ ਤੌਰ ਦੇ ਉੱਤੇ ਗਰੁੱਪ ਚੈਟਾਂ ਦੇ ਵਿੱਚ ਲਾਭਦਾਇਕ ਹੋਏਗੀ, ਜਿੱਥੇ ਉਪਭੋਗਤਾਵਾਂ ਨੂੰ ਅਕਸਰ ਬਹੁਤ ਸਾਰੀਆਂ ਅਣਚਾਹੀ ਫੋਟੋਆਂ ਅਤੇ ਵੀਡੀਓਜ਼ ਮਿਲਦੇ ਨੇ। ਤਾਂ ਡਾਊਨਲੋਡ ਨੂੰ ਘੱਟ ਗੁਣਵੱਤਾ ਵਾਲੇ ਸੰਸਕਰਣਾਂ ਤੱਕ ਸੀਮਤ ਕਰਕੇ ਉਪਭੋਗਤਾ data ਵਰਤੋਂ ਘਟਾ ਸਕਦੇ ਨੇ ਅਤੇ ਸਟੋਰੇਜ ਨੂੰ ਜਲਦੀ ਭਰਨ ਤੋਂ ਰੋਕ ਸਕਦੇ ਨੇ।